1 ਕਰੋੜ ਦੀ ਸਾਈਬਰ ਠੱਗੀ ਹੁੰਦੀ ਹੈ ਸੇਵਾ ਮੁਕਤ ਬ੍ਰਿਗੇਡੀਅਰ ਦੀ ਪਤਨੀ ਦੇ ਨਾਲ। ਜਦੋਂ 1 ਕਰੋੜ ਦੀ ਠੱਗੀ ਵੱਜੀ ਦੇਖ ਕੇ ਸਾਰਾ ਪਰਿਵਾਰ, ਪਰਿਵਾਰਕ ਜੀ ਹੈਰਾਨ ਹੋ ਜਾਂਦੇ ਨੇ, ਤਾਂ ਇਸ ਦੀ ਇਤਲਾਹ ਫਿਰ ਪੁਲਿਸ ਨੂੰ ਦਿੱਤੀ ਜਾਂਦੀ ਹੈ। ਜਦੋਂ ਇਸ ਦੇ ਬਾਰੇ ਰਿਪੋਰਟ ਦਰਜ ਕਰਵਾਈ ਜਾਂਦੀ ਹੈ ਤਾਂ ਫਿਰ ਪੁਲਿਸ ਨੇ ਲਗਭਗ 18 ਦਿਨਾਂ ਬਾਅਦ 10 ਠੱਗਾਂ ਨੂੰ ਗ੍ਰਿਫਤਾਰ ਕੀਤਾ। ਇਹ ਪੂਰੇ ਦਾ ਪੂਰਾ ਗਿਰੋਹ ਚੱਲਦਾ ਕਿਵੇਂ ਸੀ, ਇਹਨਾਂ ਕੋਲੋਂ ਕੀ ਕੁਝ ਬਰਾਮਦ ਹੋਇਆ ਔਰ ਕਿੰਨੇ ਹੀ ਜ਼ਿਆਦਾ ਮੋਬਾਈਲ ਫੋਨ ਤੇ ਲੈਪਟਾਪ ਤੇ ਸਿਮ ਬਰਾਮਦ ਹੋਏ ਨੇ, ਜਿਸ ਦੇ ਨਾਲ ਇਹ ਵੱਖ-ਵੱਖ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਸੀ। ਜਦੋਂ ਵੀ ਸਾਈਬਰ ਠੱਗੀ ਹੁੰਦੀ ਹੈ, ਆਮ ਤੌਰ ਤੇ ਦੇਖਿਆ ਗਿਆ ਕਿ ਉਹਨਾਂ ਕੋਲੇ ਡੇਟਾ ਲੀਕ ਕਿਵੇਂ ਹੁੰਦਾ ਹੈ। ਜਾਂ ਤਾਂ ਜਿਹੜੇ ਪੈਨਸ਼ਨਰ ਹੁੰਦੇ ਨੇ ਜਾਂ ਬਜ਼ੁਰਗ ਜੋੜੇ ਹੁੰਦੇ ਨੇ, ਜ਼ਿਆਦਾਤਰ ਉਹਨਾਂ ਨੂੰ ਸਾਈਬਰ ਠੱਗੀ ਦੇ ਵਿੱਚ ਸ਼ਿਕਾਰ ਬਣਾਇਆ ਜਾਂਦਾ ਹੈ। ਇਸੇ ਤਰ੍ਹਾਂ ਹੀ ਆਪਣੀ ਜ਼ਿੰਦਗੀ ਦੀ ਕਮਾਈ ਪੂੰਜੀ ਜਿਹੜੀ ਬਜ਼ੁਰਗ ਜੋੜਿਆਂ ਨੇ ਸਾਂਭ ਕੇ ਰੱਖੀ ਹੁੰਦੀ ਹੈ ਜਾਂ ਪੈਨਸ਼ਨ ਉਹਨਾਂ ਦੇ ਖਾਤਿਆਂ ਵਿੱਚ ਪਈ ਹੁੰਦੀ ਹੈ, ਉਸ ਦਾ ਖਾਤਾ ਹੀ ਸਾਫ਼ ਕਰ ਦਿੱਤਾ ਜਾਂਦਾ ਹੈ। ਇਹ ਮਾਮਲਾ ਕਿਤੇ ਦੂਰ ਦਾ ਨਹੀਂ, ਚੰਡੀਗੜ੍ਹ ਪੁਲਿਸ ਨੇ 10 ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ। ਸੇਵਾ ਮੁਕਤ ਬ੍ਰਿਗੇਡੀਅਰ ਦੀ ਪਤਨੀ ਦੇ ਕੋਲੋਂ ਵੀਡੀਓ ਕਾਲ ਦੇ ਜ਼ਰੀਏ ਜਾਂ ਫੋਨ ਕਾਲ ਦੇ ਜ਼ਰੀਏ ਲਗਾਤਾਰ ਇਸ ਤਰੀਕੇ ਨਾਲ ਭਰੋਸੇ ਵਿੱਚ ਲੈ ਲਿਆ ਗਿਆ ਸੀ ਠੱਗਾਂ ਦੇ ਵੱਲੋਂ ਕਿ ਜਿਵੇਂ ਇਹ ਜਚਾ ਦਿੱਤਾ ਹੋ ਗਿਆ ਹੋਵੇ ਕਿ ਹੁਣ ਇਸ ਤੋਂ ਵੱਧ ਵੀ ਤੁਹਾਨੂੰ ਮਾਲੋ ਮਾਲ ਕਰ ਦਿਆਂਗੇ। ਪਰ ਉਸ ਬਜ਼ੁਰਗ ਨੂੰ ਇਹ ਸਮਝ ਨਹੀਂ ਸੀ ਕਿ ਥੋੜੇ ਹੀ ਮਿੰਟਾਂ ਬਾਅਦ ਮੇਰੇ ਖਾਤੇ 'ਚੋਂ ਸਫਾਇਆ ਹੋ ਜਾਵੇਗਾ। ਹੁਣ ਵਿਸਥਾਰਪੂਰਵਕ ਜਿਹੜੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ, ਉਸ ਦੇ ਵਿੱਚ ਪਤਾ ਲੱਗਿਆ ਕਿ ਚੰਡੀਗੜ੍ਹ 'ਚ ਹੀ ਇੱਕ ਸੇਵਾਮੁਕਤ ਬ੍ਰਿਗੇਡੀਅਰ ਦੀ ਪਤਨੀ ਨਾਲ ਵੀਡੀਓ ਕਾਲ ਰਾਹੀਂ 1 ਕਰੋੜ ਦੀ ਠੱਗੀ ਮਾਰੀ ਗਈ ਹੈ। ਧੋਖੇਬਾਜ਼ ਨੇ ਅਪਰਾਧ ਸੀਬੀਆਈ ਅਧਿਕਾਰੀ ਬਣ ਕੇ ਕੀਤਾ ਹੈ, ਕਿਉਂਕਿ ਇਹ ਮਾਮਲਾ ਇੱਕ ਸੇਵਾ ਮੁਕਤ ਬ੍ਰਿਗੇਡੀਅਰ ਨਾਲ ਸੰਬੰਧਿਤ ਸੀ। ਇਸ ਲਈ ਪੁਲਿਸ ਤੁਰੰਤ ਸਰਗਰਮ ਹੋ ਗਈ ਤੇ ਸਿਰਫ 18 ਦਿਨਾਂ ਦੇ ਅੰਦਰ ਹੀ 10 ਸਾਈਬਰ ਠੱਗਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਮੁਲਜ਼ਮਾਂ ਤੋਂ 6 ਸਿਮ ਬਾਕਸ, 400 ਸਿਮ ਕਾਰਡ, laptop ਤੇ ਮੋਬਾਈਲ ਫੋਨ ਬਰਾਮਦ ਹੋਏ ਨੇ। ਐਸਪੀ ਸਾਈਬਰ ਕ੍ਰਾਈਮ ਗੀਤਾਂਜਲੀ ਖੰਡੇਲਵਾਲ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ 11 ਜੁਲਾਈ ਨੂੰ ਠੱਗੀ ਦਾ ਸ਼ਿਕਾਰ ਹੋਈ ਔਰਤ ਸੈਕਟਰ 33D ਦੀ ਵਾਸੀ ਮਨਜੀਤ ਕੌਰ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ। ਮਨਜੀਤ ਕੌਰ ਨੇ ਵੀ ਦੱਸਿਆ ਸੀ ਪੁਲਿਸ ਨੂੰ ਕਿ 11 ਜੁਲਾਈ 2025 ਨੂੰ ਉਸ ਨੂੰ ਮੋਬਾਈਲ ਨੰਬਰ ਤੋਂ ਇੱਕ ਵਾਇਸ ਕਾਲ ਆਈ ਤੇ ਬਾਅਦ ਵਿੱਚ ਇੱਕ WhatsApp ਦੇ ਉੱਤੇ ਵੀਡੀਓ ਕਾਲ ਵੀ ਆਈ। ਕਾਲ ਕਰਨ ਵਾਲੇ ਨੇ ਆਪਣਾ ਨਾਮ ਸੀਬੀਆਈ ਅਧਿਕਾਰੀ ਸੁਨੀਲ ਦੱਸਿਆ ਅਤੇ ਕਿਹਾ ਕਿ ਉਸ ਦੇ ਆਧਾਰ ਕਾਰਡ, ਮੋਬਾਈਲ ਨੰਬਰ ਤੇ ਬੈਂਕ ਦਾ ਜੋ ਕੋਡ ਹੁੰਦਾ ਹੈ, ਉਹ ਖਾਤੇ ਨੂੰ ਮਨੀ ਲਾਂਡਰਿੰਗ ਲਈ ਵਰਤਿਆ ਜਾ ਰਿਹਾ ਹੈ। ਇਸ ਤੋਂ ਬਾਅਦ ਜਾਅਲੀ ਦਸਤਾਵੇਜ਼ ਤੇ ਪਾਸਬੁੱਕ ਭੇਜ ਕੇ ਤੇ ਉਹਨਾਂ ਨੂੰ ਧਮਕੀ ਦੇ ਕੇ 1,01,65,094 ਰੁਪਏ ਵੱਖ-ਵੱਖ ਖਾਤਿਆਂ ਵਿੱਚ ਟਰਾਂਸਫਰ ਕੀਤੇ ਗਏ। ਜਿਵੇਂ ਹੀ ਪੁਲਿਸ ਨੂੰ ਇੱਕ ਔਰਤ ਤੋਂ 1 ਕਰੋੜ ਰੁਪਏ ਦੀ ਧੋਖਾਧੜੀ ਦੀ ਸ਼ਿਕਾਇਤ ਮਿਲੀ ਤੇ ਉਸ ਤੋਂ ਬਾਅਦ ਪੁਲਿਸ ਨੇ ਵੀ ਸਰਗਰਮੀ ਫੜ ਲਈ। ਚੰਡੀਗੜ੍ਹ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤੇਜ਼ੀ ਨਾਲ ਕਾਰਵਾਈ ਕਰਨੀ ਇਸ ਕਰਕੇ ਵੀ ਜ਼ਰੂਰੀ ਸਮਝੀ, ਇੱਕ ਤਾਂ ਸੇਵਾ ਮੁਕਤ ਬ੍ਰਿਗੇਡੀਅਰ ਦੀ ਪਤਨੀ ਦਾ ਮਾਮਲਾ ਸੀ ਔਰ ਉੱਤੋਂ ਠੱਗੀ ਵੀ ਜਿਹੜੀ ਹੈ ਉਹ ਕਰੋੜ ਤੋਂ ਵੱਧ ਦੀ ਸੀ, ਜਿਸ ਕਰਕੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਾਲ ਵਿਛਾਇਆ ਔਰ ਪੈੜਾਂ ਨੱਪਣੀਆਂ ਸ਼ੁਰੂ ਕੀਤੀਆਂ ਤੇ ਆਖਰਕਾਰ 10 ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ।
ਦਰਅਸਲ ਇਸ ਮਾਮਲੇ ਦੇ ਵਿੱਚ ਜਿਸ ਦਾ ਸਿਮ ਲੁਧਿਆਣਾ ਤੇ ਮਿਜ਼ੋਰਮ ਤੋਂ ਐਕਟੀਵੇਟ ਕੀਤਾ ਗਿਆ ਸੀ, ਪੁਲਿਸ ਨੇ ਤੁਰੰਤ ਜਾਂਚ ਸ਼ੁਰੂ ਕਰ ਦਿੱਤੀ। ਐਸਪੀ ਗੀਤਾਂਜਲੀ ਖੰਡੇਲਵਾਲ ਨੇ ਦੱਸਿਆ ਇਸ ਮਾਮਲੇ ਬਾਰੇ ਕਿ ਉਸੇ ਨੰਬਰ ਤੋਂ ਸੀਬੀਆਈ ਅਧਿਕਾਰੀ ਹੋਣ ਦਾ ਦਾਅਵਾ ਕਰਨ ਵਾਲੇ ਇੱਕ ਵਿਅਕਤੀ ਵੱਲੋਂ ਔਰਤ ਮਨਜੀਤ ਕੌਰ ਨੂੰ ਵੀਡੀਓ ਕਾਲ ਕੀਤੀ ਗਈ ਸੀ। ਉਸ ਨੂੰ ਜਾਅਲੀ ਦਸਤਾਵੇਜ਼ ਤੇ ਸਰਕਾਰੀ ਮੋਹਰ ਦਿਖਾ ਕੇ ਠੱਗਿਆ ਗਿਆ। ਐਸਪੀ ਗੀਤਾਂਜਲੀ ਖੰਡੇਲਵਾਲ ਨੇ ਕਿਹਾ ਕਿ ਤਕਨੀਕੀ ਜਾਂਚ ਤੇ ਟਾਵਰ ਲੋਕੇਸ਼ਨ ਦੇ ਆਧਾਰ ਤੇ ਮਾਮਲਾ ਯੂਪੀ ਦੇ ਮੇਰਠ ਦੇ ਨਾਲ ਜੁੜਿਆ ਹੋਇਆ ਸੀ। ਇਸ ਤੇ ਪੁਲਿਸ ਟੀਮ ਨੇ 24 ਜੁਲਾਈ ਨੂੰ ਮੇਰਠ ਵਿੱਚ ਛਾਪਾ ਮਾਰਿਆ ਸੀ, ਜਿੱਥੋਂ ਪਰਵੇਜ਼ ਚੌਹਾਨ, ਜਿਹੜਾ ਕਿ 33 ਸਾਲ ਦਾ, ਉਸ ਨੂੰ ਸਭ ਤੋਂ ਪਹਿਲਾਂ ਗ੍ਰਿਫਤਾਰ ਕੀਤਾ ਗਿਆ, ਜਿਸ ਮਗਰੋਂ 27 ਜੁਲਾਈ ਨੂੰ ਲੁਧਿਆਣਾ ਤੇ 29 ਜੁਲਾਈ ਨੂੰ ਅੰਮ੍ਰਿਤਸਰ ਵਿੱਚ ਵੀ ਛਾਪੇਮਾਰੀ ਇਸੇ ਦੇ ਤਹਿਤ ਕੀਤੀ ਗਈ, ਤਾਂ ਉੱਥੇ ਵੀ ਵੱਖੋ ਵੱਖਰੇ ਮੁਲਜ਼ਮ ਜਿਹੜੇ ਆ ਪੁਲਿਸ ਦੇ ਅੜਿੱਕੇ ਚੜ੍ਹਦੇ ਨੇ। 27 ਜੁਲਾਈ ਨੂੰ ਲੁਧਿਆਣਾ 'ਚ ਛਾਪੇਮਾਰੀ 'ਚ ਵਿਜੇ ਕੁਮਾਰ ਸ਼ਾਹ, ਜਿਸ ਦੀ ਉਮਰ ਮਹਿਜ 22 ਸਾਲ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਫਿਰ ਅੱਗੇ ਜਾਂਚ ਪੜਤਾਲ ਦੇ ਵਿੱਚ ਖੁਲਾਸਾ ਹੋਇਆ ਕਿ ਵਿਜੇ ਨੇ ਇੱਕੋ ਵਿਅਕਤੀ ਦੇ ਨਾਮ ਤੇ ਵੱਖ-ਵੱਖ ਟੈਲੀਕਾਮ ਕੰਪਨੀਆਂ ਦੇ ਸਿਮ ਕਾਰਡ ਧੋਖਾਧੜੀ ਨਾਲ ਐਕਟੀਵੇਟ ਕੀਤੇ ਸਨ ਤੇ 29 ਜੁਲਾਈ ਨੂੰ ਅੰਮ੍ਰਿਤਸਰ 'ਚ ਛਾਪਾ ਮਾਰਿਆ ਗਿਆ ਤੇ ਸ਼ੁਭਮ ਮਹਿਰਾ ਉਰਫ ਸਨੀ, ਜਿਸ ਦੀ ਉਮਰ 25 ਸਾਲ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਬ੍ਰਿਗੇਡੀਅਰ ਦੀ ਪਤਨੀ ਦੇ ਨਾਲ, ਬਜ਼ੁਰਗ ਦੇ ਨਾਲ 1 ਕਰੋੜ ਤੋਂ ਵੱਧ ਦੀ ਠੱਗੀ ਵੱਜਦੀ ਹੈ, ਜਿਸ ਵਿੱਚ ਦੱਸਿਆ ਜਾਂਦਾ ਹੈ ਕਿ ਸੀਬੀਆਈ ਅਧਿਕਾਰੀ। ਇਸੇ ਤਰ੍ਹਾਂ ਦੀ ਮਾਮਲਾ ਇੱਕ ਜਲੰਧਰ ਤੋਂ ਸਾਹਮਣੇ ਆਇਆ, ਜਿਹੜਾ ਕਿ ਇੱਕ ਸੇਵਾ ਮੁਕਤ ਮੁਲਾਜ਼ਮ ਸੀ, ਅਧਿਕਾਰੀ ਸੀ, ਇੱਕ ਉੱਚ ਅਹੁਦੇ ਤੋਂ ਰਿਟਾਇਰਡ ਹੋਇਆ ਬੰਦਾ, ਜਿਸ ਨੂੰ ਇਹ ਕਹਿ ਕੇ, ਉਸਦੇ ਬੱਚੇ ਘਰ ਨਹੀਂ ਸਨ, ਉਸ ਨੂੰ ਇਹ ਕਹਿ ਕੇ ਠੱਗੀ ਮਾਰੀ ਗਈ ਸੀ ਕਿ ਉਸ ਦਾ ਜਿਹੜਾ ਖਾਤਾ ਵਰਤਿਆ ਜਾ ਰਿਹਾ ਹੈ ਔਰ ਇਸ ਦੇ ਲਈ ਜਾਂਚ ਪੜਤਾਲ ਜ਼ਰੂਰੀ ਹੈ, ਔਰ ਉਸ ਨੂੰ ਵੀ ਜਾਅਲੀ ਦਸਤਾਵੇਜ਼ ਦਿਖਾਏ ਜਾਂਦੇ ਨੇ। ਉਸ ਦੇ ਆਧਾਰ ਦੇ ਉੱਤੇ ਹੀ ਉਸ ਦੇ ਕੋਲੋਂ ਹੌਲੀ-ਹੌਲੀ ਕਰਕੇ ਪੈਸੇ ਆ ਜਿਹੜੇ ਖਾਤੇ 'ਚ ਪਵਾ ਲਏ ਜਾਂਦੇ ਨੇ, ਔਰ ਇਹ ਵੀ ਕਿਹਾ ਜਾਂਦਾ ਹੈ ਕਿ ਇਸ ਬਾਰੇ ਉਹ ਕਿਸੇ ਨਾਲ ਵੀ ਗੱਲ ਨਹੀਂ ਕਰਨਗੇ ਔਰ ਜੇਕਰ ਗੱਲ ਕਰਦੇ ਨੇ ਤਾਂ ਫਿਰ ਉਹਨਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਔਰ ਉਸ ਬਜ਼ੁਰਗ ਨੇ ਵੀ, ਜਿਹੜਾ ਸੇਵਾ ਮੁਕਤ ਅਧਿਕਾਰੀ ਸੀ, ਉਸ ਨੇ ਵੀ ਕਿਹਾ ਕਿ ਕੋਈ ਗੱਲ ਨਹੀਂ, ਮੈਂ ਕਿਸੇ ਨੂੰ ਨਹੀਂ ਦੱਸਾਂਗਾ। ਇਸ ਤਰ੍ਹਾਂ ਤਕਰੀਬਨ 1 ਮਹੀਨਾ ਖੇਡ ਉਸ ਦੇ ਨਾਲ ਵੀ ਚੱਲਿਆ ਔਰ ਪਤਾ ਲੱਗਦਾ ਹੈ ਕਿ ਉਸ ਦੇ ਕੋਲੋਂ ਵੀ ਕਰੋੜਾਂ ਰੁਪਏ ਆ ਜਿਹੜੇ ਖਾਤੇ ਦੇ ਵਿੱਚੋਂ ਖਾਲੀ ਕਰਵਾ ਦਿੱਤੇ ਜਾਂਦੇ ਨੇ। ਹਾਲਾਂਕਿ ਉਸ ਦੇ ਨਾਲ ਉਸਨੇ ਆਪਣੇ ਧੀਆਂ ਪੁੱਤਾਂ ਦੇ ਵਿਆਹ ਕਰਨੇ ਸੀ, ਹੋਰ ਜਿਹੜਾ ਉਹਨਾਂ ਦਾ ਜ਼ਰੂਰੀ ਸਹੂਲਤਾਂ ਨੇ ਜਿਹੜੀਆਂ ਬਜ਼ੁਰਗ ਅਵਸਥਾ ਦੇ ਵਿੱਚ ਲੈਣੀਆਂ ਹੁੰਦੀਆਂ ਨੇ, ਉਸ ਦੇ ਬਾਰੇ ਪੂੰਜੀ ਇਕੱਤਰ ਕੀਤੀ ਹੋਈ ਸੀ, ਪਰ ਉਹ ਸਾਰਾ ਕੁਝ ਸਾਫ਼ ਕਰ ਦਿੱਤਾ ਗਿਆ। ਉਹ ਇੱਕ ਵੱਖਰਾ ਮਾਮਲਾ ਸੀ ਜਲੰਧਰ ਤੋਂ, ਜਿਸ ਦੀ ਸ਼ਿਕਾਇਤ ਵੀ ਕਰ ਦਿੱਤੀ ਗਈ ਹੈ, ਪਰ ਉਸ ਮਾਮਲੇ ਦੇ ਵਿੱਚ ਹਾਲੇ ਤੱਕ ਉਹਨਾਂ ਦੇ ਹੱਥ ਪੈਸੇ ਨਹੀਂ ਲੱਗੇ। ਹੁਣ ਇਹਨਾਂ ਠੱਗਾਂ ਨੂੰ ਤਾਂ ਜਿਹੜਾ ਆ ਕਾਬੂ ਕਰ ਲਿਆ ਗਿਆ। ਹੁਣ ਇਹਨਾਂ ਠੱਗਾਂ ਤੋਂ ਪਤਾ ਲੱਗੇਗਾ ਕਿ ਰਾਸ਼ੀ ਦੀ ਰਿਕਵਰੀ ਕਿੰਨੀ ਹੁੰਦੀ ਹੈ। 1 ਕਰੋੜ ਤੋਂ ਵੱਧ ਦੀ ਜਿਹੜੀ ਰਾਸ਼ੀ ਠੱਗੀ ਗਈ ਆ ਉਸ ਬਜ਼ੁਰਗ ਦੇ ਕੋਲੋਂ, ਜੋ ਬ੍ਰਿਗੇਡੀਅਰ ਦੀ ਪਤਨੀ ਸੀ। ਚੰਡੀਗੜ੍ਹ ਪੁਲਿਸ ਨੂੰ ਕੁਝ ਹੱਦ ਤੱਕ ਤਾਂ ਇਸ ਮਾਮਲੇ ਵਿੱਚ ਸਫਲਤਾ ਹਾਸਲ ਹੋਈ ਹੈ, ਪਰ ਇਸ ਤਰ੍ਹਾਂ ਦੇ ਸਾਈਬਰ ਠੱਗ ਗਲੀ ਚੌਰਾਹੇ ਦੇ ਵਿੱਚ ਫਿਰਦੇ ਨੇ, ਕਿਸੇ ਨਾ ਕਿਸੇ ਵੇਲੇ ਨੂੰ ਇਸ ਨੂੰ ਠੱਗ ਜਿਹੜੇ ਆ ਠੱਗੀ ਦਾ ਸ਼ਿਕਾਰ ਬਣਾ ਲੈਂਦੇ ਨੇ। ਪਰ ਚੰਡੀਗੜ੍ਹ ਪੁਲਿਸ ਹੋਵੇ ਜਾਂ ਕੋਈ ਹੋਰ ਸੂਬੇ ਦੀ ਪੁਲਿਸ, ਜਿੱਥੇ ਜਿੱਥੇ ਵੀ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ, ਠੱਗਾਂ ਨੂੰ ਤਾਂ ਕਾਬੂ ਕੀਤਾ ਜਾ ਰਿਹਾ ਹੈ, ਪਰ ਇਸ ਘੁੰਡੀ ਦੀ ਵੀ ਜਿਹੜੀ ਹੈ ਪਰਦਾਫਾਸ਼ ਹੋਣਾ ਚਾਹੀਦਾ ਕਿ ਉਹਨਾਂ ਕੋਲੇ ਡੇਟਾ ਲੀਕ ਕਿਵੇਂ ਹੁੰਦਾ ਹੈ। ਉਹ ਠੱਗ ਇਹਨਾਂ ਬਜ਼ੁਰਗਾਂ ਦੇ ਕੋਲ, ਖਾਸ ਕਰਕੇ ਜਿਹੜੇ ਕਿਸੇ ਨਾ ਕਿਸੇ ਅਹੁਦਿਆਂ ਤੋਂ ਰਿਟਾਇਰਡ ਹੋਏ ਹੁੰਦੇ ਨੇ, ਸੇਵਾਮੁਕਤ ਹੁੰਦੇ ਨੇ, ਜਿਨ੍ਹਾਂ ਨੂੰ ਪਤਾ ਹੁੰਦਾ ਹੈ ਕਿ ਇਹਨਾਂ ਦੇ ਕੋਲ ਮਾਇਆ ਹੈ ਖਾਤਿਆਂ ਦੇ ਵਿੱਚ, ਇਹ ਬੈਂਕਾਂ ਦੇ ਜ਼ਰੀਏ ਮੁਲਾਜ਼ਮਾਂ ਦੀ ਮਿਲੀ ਭੁਗਤ ਦੇ ਨਾਲ ਡੇਟਾ ਇਹਨਾਂ ਠੱਗਾਂ ਨੂੰ ਪ੍ਰੋਵਾਈਡ ਕਰਾਇਆ ਜਾਂਦਾ ਹੈ ਜਾਂ ਫਿਰ ਉਹ ਹੋਰ ਤਰੀਕਾ ਅਪਣਾਉਂਦੇ ਨੇ। ਇਸ ਦੇ ਬਾਰੇ ਵੀ ਪੁਲਿਸ ਨੂੰ ਇੱਕ ਜਾਗਰੂਕਤਾ ਮੁਹਿੰਮ ਦੇ ਤਹਿਤ ਇਹ ਸਾਰੀਆਂ ਗੱਲਾਂ ਲੋਕਾਂ ਨੂੰ ਅਵੇਅਰਨੈਸ ਦੇ ਤੌਰ ਦੇ ਉੱਤੇ ਵੀ ਜ਼ਰੂਰ ਦੱਸਣੀਆਂ ਚਾਹੀਦੀਆਂ ਨੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਕੋਈ ਠੱਗੀ ਦਾ ਸ਼ਿਕਾਰ ਨਾ ਬਣੇ। ਕਿ ਕਿਵੇਂ ਪਤਾ ਲੱਗਦਾ ਠੱਗਾਂ ਨੂੰ ਕਿ ਫਲਾਣੇ ਫਲਾਣੇ ਬੰਦੇ ਨੂੰ, ਵਿਅਕਤੀ ਨੂੰ ਹੀ, ਬਜ਼ੁਰਗ ਨੂੰ ਫੋਨ ਕਰਨਾ ਜਿਨ੍ਹਾਂ ਦੇ ਖਾਤੇ ਵਿੱਚ ਕਰੋੜਾਂ ਰੁਪਏ ਪਏ ਹੁੰਦੇ ਨੇ। ਇਸ ਦਾ ਪਰਦਾਫਾਸ਼ ਵੀ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਪੁਲਿਸ ਨੂੰ ਕਰਨਾ ਚਾਹੀਦਾ ਹੈ, ਜਿੱਥੇ ਜਿੱਥੇ ਵੀ ਅਜਿਹੀਆਂ ਕਾਰਵਾਈਆਂ ਹੋ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਜਾਣਕਾਰੀ ਮਿਲੇਗੀ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।